ਦੇਖਭਾਲਕਰਤਾ ਵਜੋਂ ਤੁਸੀਂ ਸਿਹਤ ਸੰਭਾਲ ਪੇਸ਼ੇਵਰਾਂ ਜਿਵੇਂ ਡਾਕਟਰ, ਨਰਸ ਅਤੇ ਨਿੱਜੀ ਸਹਾਇਤਾ ਵਰਕਰਾਂ ਨਾਲ ਕੰਮ ਕਰੋਗੇ। ਸਿਰਫ ਕੁਝ ਕੁ ਨਾਮ ਹਨ। ਸਿਹਤ ਸੰਭਾਲ ਪੇਸ਼ੇਵਰ ਉਹ ਹੈ ਜੋ ਸਿਹਤ ਸੰਭਾਲ ਲਈ ਕੰਮ ਕਰਦਾ ਹੈ। ਡਾਕਟਰ ਰੋਗ ਦੀ ਪਹਿਚਾਣ, ਇਲਾਜ ਵਿੱਚ ਸੁਝਾਅ, ਦਵਾਈਆਂ ਸਮੇਤ ਪਰਹੇਜ਼ ਅਤੇ ਡਾਕਟਰੀ ਕੰਮ ਕਰਦੇ ਹਨ। ਫਿਰ ਨਰਸਾਂ ਦਵਾਈਆਂ ਦਿੰਦੀਆਂ ਹਨ ਅਤੇ ਡਾਕਟਰ ਦੁਆਰਾ ਸੁਝਾਏ ਇਲਾਜ ਕਰਦੀਆਂ ਹਨ। ਨਿੱਜੀ ਸਹਾਇਤਾ ਵਰਕਰ ਦਿਨ ਦੇ ਕੰਮ ਜਿਵੇਂ ਘਰ ਵਾਪਸ ਜਾਣ ਤੋਂ ਬਾਅਦ ਨਹਾਉਣਾ, ਕੱਪੜੇ ਪਾਉਣੇ ਅਤੇ ਖਾਣਾ ਆਦਿ ਵਿੱਚ ਸਹਾਇਤਾ ਕਰਦੇ ਹਨ। ਡਾਈਟੀਸ਼ੀਅਨਸ ਅਤੇ ਭਾਸ਼ਣ ਅਤੇ ਭਾਸ਼ਾ ਦੇ ਮਾਹਰ ਇਹ ਯਕੀਨੀ ਬਣਾਉਣ ਵਿੱਚ ਮਦਦ ਕਰਦੇ ਹਨ ਕਿ ਦੇਖਭਾਲ ਪ੍ਰਾਪਤਕਰਤਾ ਲਈ ਲੋੜੀਂਦਾ ਪੋਸ਼ਣ ਮਿਲ ਰਿਹਾ ਹੈ। ਅਤੇ ਥੈਰੇਪਿਸਟ ਜਿਵੇਂ ਫਿਜ਼ੀਓਥੈਰੇਪਿਸਟ ਅਤੇ ਪੇਸ਼ੇਵਰ ਥੈਰੇਪਿਸਟ, ਜਿਹੜੀਆਂ ਲੋਕਾਂ ਨੂੰ ਸੁਰੱਖਿਅਤ ਰੱਖਣ ਅਤੇ ਕਸਰਤ ਦੀਆਂ ਯੋਜਨਾਵਾਂ ਅਤੇ ਸਹਾਇਕ ਯੰਤਰਾਂ ਵਿੱਚ ਅੱਗੇ ਵਧਣ ਵਿੱਚ ਮਦਦ ਕਰਦੇ ਹਨ, ਉਹ ਪ੍ਰਕਿਰਿਆ ਤੋਂ ਇਲਾਵਾ ਵੀ ਹੋ ਸਕਦੀਆਂ ਹਨ। ਇਹ ਇੱਕ ਛੋਟੀ ਜਿਹੀ ਝਾਤ ਹੈ ਕਿ ਹਰ ਕੋਈ ਕੀ ਕਰਦਾ ਹੈ ਅਤੇ ਦੇਖਭਾਲ ਪ੍ਰਾਪਤਕਰਤਾ ਦੀ ਦੇਖਭਾਲ ਵਿੱਚ ਇਹਨਾਂ ਮਾਹਰਾਂ ਦੀ ਟੀਮ ਸ਼ਾਮਲ ਹੋ ਸਕਦੀ ਹੈ, ਪਰੰਤੂ ਉਹਨਾਂ ਦੇ ਦੇਖਭਾਲਕਰਤਾ ਵਜੋਂ ਤੁਸੀਂ ਵੀ ਸਿਹਤ ਸੰਭਾਲ ਟੀਮ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹੋ, ਜਿਵੇਂ ਮੁੱਢਲੀ ਦੇਖਭਾਲ ਕਰਨ ਵਾਲੇ ਦੂਜੇ ਸਿਹਤ ਸੰਭਾਲ ਪੇਸ਼ੇਵਰਾਂ ਨਾਲ ਕੰਮ ਕਰਦੇ ਹਨ। ਤੁਸੀਂ ਆਪਣੇ ਦੇਖਭਾਲ ਪ੍ਰਾਪਤਕਰਤਾ ਦਾ ਸੰਚਾਲਕ, ਕੋਆਰਡੀਨੇਟਰ, ਵਕੀਲ, ਨਿਰਣਾਇਕ ਅਤੇ ਕੋਚ ਬਣ ਸਕਦੇ ਹੋ। ਇਸ ਵੀਡੀਓ ਵਿੱਚ ਤੁਸੀਂ ਸਮਝੋਗੇ ਕਿ ਇਨ੍ਹਾਂ ਸਿਹਤ ਸੰਭਾਲ ਮਾਹਰਾਂ ਨਾਲ ਸੰਬੰਧ ਕਿਵੇਂ ਸਥਾਪਿਤ ਕਰਨਾ ਹੈ। ਇੱਥੇ ਕੁਝ ਨੁਕਤੇ ਹਨ ਜੋ ਤੁਹਾਡੀ ਟੀਮ ਨਾਲ ਸਕਾਰਾਤਮਕ ਸੰਬੰਧ ਬਣਾਉਂਦੇ ਹਨ। ਨਿਸ਼ਚਿਤ ਰਹੋ ਕਿ ਦੇਖਭਾਲ ਪ੍ਰਾਪਤਕਰਤਾ ਦੀਆਂ ਜ਼ਰੂਰਤਾਂ ਅਤੇ ਲੋੜਾਂ ਕੀ ਹਨ। ਕਿਸੇ ਵੀ ਚੁਣੌਤੀਆਂ ਬਾਰੇ ਸਿਹਤ ਸੰਭਾਲ ਪ੍ਰਦਾਤਾਵਾਂ ਨੂੰ ਜਾਣਨਾ ਚਾਹੀਦਾ ਹੈ। ਤੁਹਾਡਾ ਜਾਂ ਦੇਖਭਾਲ ਪ੍ਰਾਪਤਕਰਤਾ ਦਾ ਕੋਈ ਪ੍ਰਸ਼ਨ ਹੈ ਤਾਂ ਲਿਖੋ। ਇਹਨਾਂ ਨੂੰ ਤੁਹਾਡੇ ਨਾਲ ਮੁਲਾਕਾਤ ਲਈ ਲਿਆਓ ਅਤੇ ਮੀਟਿੰਗ ਦੌਰਾਨ ਨੋਟ ਲਿਖੋ। ਜੇ ਇਹ ਸੌਖਾ ਹੋਵੇ ਤਾਂ ਗੱਲਬਾਤ ਨੂੰ ਰਿਕਾਰਡ ਕਰਨ ਲਈ ਆਪਣੇ ਫੋਨ ਦੀ ਵਰਤੋਂ ਕਰੋ। ਦੇਖਭਾਲ ਪ੍ਰਾਪਤਕਰਤਾ ਦੀ ਜਾਣਕਾਰੀ ਦਾ ਇੱਕ ਫੋਲਡਰ ਰੱਖੋ। ਕੋਈ ਜ਼ਰੂਰੀ ਨੋਟ ਨੂੰ ਸ਼ਾਮਿਲ ਕਰੋ ਅਤੇ ਸਾਰੀਆਂ ਦਵਾਈਆਂ ਦੀ ਲਿਸਟ ਬਣਾਓ। ਕਿਸੇ ਐਲਰਜੀ ਨੂੰ ਦੱਸਣਾ ਯਕੀਨੀ ਰੱਖੋ, ਇੱਥੇ ਤੱਕ ਕਿ ਕੋਈ ਐਲਰਜੀ ਖਾਣੇ ਤੋਂ ਹੋਈ ਹੋਵੇ ਅਤੇ ਤੁਹਾਨੂੰ ਇਸ ਦੀ ਦਵਾਈ ਦਾ ਨਹੀਂ ਪਤਾ ਹੋਵੇਗਾ। ਜੇ ਦੇਖਭਾਲਕਰਤਾ ਨੂੰ ਕੋਈ ਦਰਦ ਜਾਂ ਮਾੜੇ ਪ੍ਰਭਾਵ ਹਨ ਤਾਂ ਸਿਹਤ ਸੰਭਾਲ ਟੀਮ ਨੂੰ ਜਾਣੂ ਕਰਵਾਓ। ਦੇਖਭਾਲ ਪ੍ਰਾਪਤਕਰਤਾ ਦੀ ਦੇਖਭਾਲ ਘਰ ਵਿੱਚ ਕਿਵੇਂ ਕਰਨੀ ਹੈ ਬਾਰੇ ਸਵਾਲ ਪੁੱਛੋ। ਕਦੇ-ਕਦੇ ਜਾਣਨਾ ਕਿ ਕੀ ਪੁੱਛਣਾ ਹੈ ਸਭ ਤੋਂ ਔਖਾ ਹੁੰਦਾ ਹੈ। ਤੁਸੀਂ ਕਿਸੇ ਵੀਡੀਓ ਨੂੰ ਦੇਖਣ ਲਈ ਇੱਥੇ ਕਲਿੱਕ ਕਰ ਸਕਦੇ ਹੋ ਜੋ ਕੁਝ ਸੁਝਾਵਾਂ ਲਈ ਮਦਦ ਕਰ ਸਕਦੀ ਹੈ ਕਿ ਤੁਹਾਡੀ ਸਿਹਤ ਸੰਭਾਲ ਟੀਮ ਨੂੰ ਕੀ ਪੁੱਛਣਾ ਹੈ। ਇਸ ਵੇਰਵੇ ਦੇ ਬਾਰੇ ਸਭ ਕੁਝ ਹੈ। ਸੰਚਾਰ ਵਿੱਚ ਬਹੁਤ ਖਾਸ ਰਹੋ, ਕੁਝ ਵੀ ਬਾਹਰ ਨਾ ਛੱਡੋ ਅਤੇ ਇਮਾਨਦਾਰ ਰਹੋ। ਇਹ ਸਭ ਸੁਝਾਅ ਤੁਹਾਨੂੰ ਸਿਹਤ ਸੰਭਾਲ ਪੇਸ਼ੇਵਰਾਂ ਨਾਲ ਕੰਮ ਕਰਨ ਦਾ ਸਭ ਤੋਂ ਵੱਧ ਫਾਇਦਾ ਲੈਣ ਲਈ ਤਿਆਰੀ ਕਰਨ ਵਿੱਚ ਤੁਹਾਡੀ ਮਦਦ ਕਰੇਗਾ। ਹੋਰ ਸਹਾਇਤਾ ਅਤੇ ਜਾਣਕਾਰੀ ਜਿਵੇਂ ਰੋਗੀ ਦਾ ਦੇਖਭਾਲ ਐਡਵੋਕੇਟ ਕਿਵੇਂ ਬਣੀਏ ਜਾਂ ਸਿਹਤ ਸੰਭਾਲ ਮਾਹਰਾਂ ਤੋਂ ਕਿਹੜੇ ਪ੍ਰਸ਼ਨ ਪੁੱਛਣੇ ਹਨ ਆਦਿ ਲਈ ਸਾਡੇ ਚੈਨਲ ਨੂੰ ਦੇਖਣਾ ਯਕੀਨੀ ਕਰੋ।